ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ ਦੋਸਤੋ ਸਰਕਾਰੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਲਈ ਛੇਵੇਂ ਪੇ ਕਮਿਸ਼ਨ ਬਾਰੇ ਆਈ ਚੰਗੀ ਖਬਰ ਤੁਹਾਨੂੰ ਦੱਸਦੀ ਹੈ ਕਿ ਛੇਵੇਂ ਪੇ ਕਮਿਸ਼ਨ ਦਾ ਏਰੀਅਰ ਅਤੇ ਡੀਏ ਦਾ ਏਰੀਅਰ ਕਦੋ-ਕਦੋ ਮਿਲੇਗਾ ਇਸ ਵਾਰੀ ਡਿਟੇਲ ਵਿੱਚ ਜਾਣਕਾਰੀ ਦਵਾਂਗੇ ਇਸ ਤੋਂ ਇਲਾਵਾ 1 3 2025 ਤੋਂ ਲਾਗੂ ਹੋਵੇਗਾ ਇਹ ਨਵਾਂ ਨਿਯਮ ਨਵਾਂ ਨਿਯਮ ਕੀ ਕਹਿੰਦਾ ਹੈ ਇਸ ਤੋਂ ਇਲਾਵਾ ਫਰਵਰੀ ਮਹੀਨੇ ਦੀ ਤਨਖਾਹ ਸੰਬੰਧੀ ਵੀ ਵੱਡੀ ਅਪਡੇਟ ਹੈ ਤਾਂ ਦੋਸਤੋ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ ਸਰਕਾਰੀ ਨੌਕਰੀ ਪ੍ਰਾਈਵੇਟ ਨੌਕਰੀ ਕੰਪੀਟੀਸ਼ਨ ਐਗਜ਼ਾਮ ਰਿਜ਼ਲਟ ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਸਰਕਾਰੀ ਮੁਲਾਜ਼ਮਾ ਅਤੇ ਪੈਨਸ਼ਨਰਾਂ ਤੱਕ ਇਹ ਖਬਰ ਪਹੁੰ ਡਿਪਾਰਟਮੈਂਟ ਆਫ ਪੰਜਾਬ ਡਿਪਾਰਟਮੈਂਟ ਆਫ ਫਾਈਨੈਂਸ ਵੱਲੋਂ ਸਾਰੇ ਹੀ ਚੀਫ ਸਕੱਟਰੀਜ਼ ਇਸ ਤੋਂ ਇਲਾਵਾ ਵਿਭਾਗਾਂ ਦੇ ਮੁਖੀ ਸਾਰੇ ਹੀ ਕਮਿਸ਼ਨਰ ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰਸ ਅਤੇ ਸੈਕਟਰੀ ਪੰਜਾਬ ਵਿਧਾਨ ਸਭਾ ਨੂੰ ਜੋ ਕਿ ਵਿਸ਼ਾ ਇੰਪਲੀਮੈਂਟੇਸ਼ਨ ਆਫ ਡਿਜੀਟਲ ਸਿਗਨੇਚਰ ਇਨਸਟੈਡ ਆਫ ਈਸਾਈਨ ਤਾਂ ਤੁਹਾਨੂੰ ਦੱਸ ਦਈਏ ਕਿ ਸਾਰੇ ਹੀ ਬਿਲ ਜੋ ਡੀਡੀਐਸ ਵੱਲੋਂ ਲਗਾਈ ਜਾਂਦੇ ਨੇ ਜੋ ਕਿ ਪਹਿਲਾਂ ਈ-ਸਾਈਨ ਹੁੰਦੇ ਸਨ ਹੁਣ ਡਿਜੀਟਲ ਸਿਗਨੇਚਰ ਹੋਣਗੇ ਜਿਸ ਵਾਸਤੇ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿਵੇਂ ਤੁਸੀਂ ਡਿਜੀਟਲ ਸਿਗਨੇਚਰ ਕਰਨੇ ਨੇ ਈ-ਸਾਈਨ ਦੀ ਜਗ੍ਹਾ ਤੇ ਕਿਉਂਕਿ ਫਰਵਰੀ ਮਹੀਨੇ ਦੇ ਬਿੱਲ ਵੀ ਜੋ ਕਿ ਪੇਡ ਇਨ ਮਾਰਚ 2025 ਨੇ ਓ ਵੀ ਸਬਮਿਟਡ ਥਰੂ ਆਈਐਫਐਮਐਸ ਅਲੋਂਗ ਵਿਦ ਈ- vouchers ਡੂਲੀ ਸਾਈਨਡ ਯੂਜ਼ਿੰਗ ਡਿਜੀਟਲ ਸਿਗਨੇਚਰ ਇਸ ਤੋਂ ਬਿਨਾਂ ਬਿੱਲ ਪਾਸ ਨਹੀਂ ਹੋਣਗੇ ਡਿਜੀਟਲ ਸਿਗਨੇਚਰ ਕਰਨਾ ਜ਼ਰੂਰੀ ਹੈ ਅਤੇ 1 ਅਪ੍ਰੈਲ 2025 ਤੋਂ ਹੋਰ ਵੀ ਜੋ ਨੌਨ ਸੈਲਰੀ ਬਿੱਲ ਨੇ ਉਹਨਾਂ ਨੂੰ ਈ ਸਾਈਨ ਦੀ ਜਗ੍ਹਾ ਡਿਊਲੀ ਸਾਈਨਡ ਡਿਜੀਟਲ ਸਿਗਨੇਚਰ ਨਾਲ ਹੀ ਉਹ ਪਾਸ ਹੋਣਗੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਰੋਲ ਆਊਟ ਆਫ ਜੀਪੀਐਫ ਇੰਟੀਗ੍ਰੇਸ਼ਨ ਇਨ ਐਚਆਰਐਮਐਸ ਵਿਦ ਆਈਐਫਐਮਐਸ ਤਾਂ ਜੋ ਤੁਹਾਨੂੰ ਦੱਸ ਦਈਏ ਕਿ ਆਨਲਾਈਨ ਸਬਦਾਂਮਾਂ ਦੇ ਮੱਦੇਨਜ਼ਰ ਐਚਆਰਐਮਐਸ ਸਿਸਟਮ ਵਿੱਚ ਅਧਿਕਾਰੀਆਂ ਕਰਮਚਾਰੀਆਂ ਲਈ ਜੀਪੀਐਫ ਅਡਵਾਂਸ 90% ਜੀਪੀਐਫ ਅਤੇ ਫਾਈਨਲ ਜੀਪੀਐਫ ਪੇਮੈਂਟ ਇਸ ਬਾਰੇ ਅਪਲਾਈ ਕਰਨ ਪ੍ਰਵਾਨ ਕਰਨ ਦੀਆਂ ਸੂਭਤਾਵਾਂ ਦਿੱਤੀਆਂ ਗਈਆਂ ਹਨ ਇਹਨਾਂ ਪ੍ਰਵਾਨਗੀਆਂ ਵਿਰੁੱਧ ਬਿੱਲਾਂ ਦੀ ਅਦਾਇਗੀ ਜੋ ਕਿ ਆਈਐਫਐਮਐਸ ਰਾਹੀਂ ਕੀਤੀ ਜਾਂਦੀ ਹੈ ਅਤੇ ਸੰਬੰਧਤ ਅਦਾਇਗੀ ਦੇ ਵਾਊਚਰ ਬਿੱਲ ਕਲਰਕ ਜਾਂ ਡੀਡਿਓ ਵੱਲੋਂ ਐਚਆਰਐਮਐਸ ਤੇ ਮੈਨੂਅਲੀ ਅਪਡੇਟ ਅਤੇ ਵੈਰੀਫਾਈ ਕੀਤੇ ਜਾਂਦੇ ਹਨ ਹੁਣ ਆਈਐਚਆਰਐਮਐਸ ਅਤੇ ਆਈਐਫਐਮਐਸ ਤੇ ਮੈਨੂਅਲ ਪ੍ਰੋਸੈਸਿੰਗ ਨੂੰ ਆਨਲਾਈਨ ਵਿੱਚ ਤਬਦੀਲ ਕਰਨ ਹਿੱਤ ਇਸ ਮੋਡਿਊਲ ਦੀ ਇੰਟੀਗ੍ਰੇਸ਼ਨ ਕਰ ਦਿੱਤੀ ਗਈ ਹੈ ਇਸ ਲਈ 1.3.2025 ਤੋਂ ਜੀਪੀਐਫ ਦੇ ਸਾਰੇ ਬਿੱਲ ਐਚਆਰਐਮਐਸ ਅਤੇ ਆਈਐਫਐਮਐਸ ਵਿੱਚ ਸਿਸਟਮ ਰਾਹੀਂ ਹੀ ਪੁਸ਼ ਕੀਤੇ ਜਾਣਗੇ ਭਾਵ ਮੈਨੂਅਲ ਇੰਟਰਵੈਂਸ਼ਨ ਬੰਦ ਹੋ ਜਾਵੇਗੀ ਇਸ ਲਈ ਸਮੂਹ ਸਬੰਧਤਾ ਨੂੰ ਓਕਤ ਸੰਬੰਧੀ ਜਾਣੂ ਕਰਵਾਇਆ ਜਾਵੇ ਅਤੇ ਇਸ ਤੋਂ ਇਲਾਵਾ ਜੋ ਵੀ ਯੂਜ਼ਰ ਭਾਵ ਐਮਏ ਡੀਡਿਓ ਜਾਂ ਫਿਰ ਬਿੱਲ ਕਲਰਕ ਜਾਂ ਫਿਰ GPF ਅਸਿਸਟੈਂਟ ਏਜ ਕਿੰਨੀ ਬਣਾਉਣ ਕਿ ਉਹਨਾਂ ਦੀ ਆਈਡੀ ਵਿੱਚ ਲੰਬਿਤ ਪਏ GPF ਕੇਸ ਭਾਵੇਂ GPF ਰਿਕੁਐਸਟ ਅਪਰੂਵਲ ਬਾਊਚਰ ਅਪਡੇਸ਼ਨ ਜਾਂ ਫਿਰ ਵੈਰੀਫਿਕੇਸ਼ਨ ਜੇਕਰ ਕੋਈ ਹੈ ਤਾਂ ਉਹਨੂੰ 25/2/2025 ਤੋਂ ਪਹਿਲਾਂ ਪਹਿਲਾਂ ਮੁਕੰਮਲ ਕੀਤਾ ਜਾਵੇ ਤਾਂ ਜੋ ਮਿਤੀ 1/3/2025 ਤੋਂ ਹੋਣ ਵਾਲੀ ਆਨਲਾਈਨ ਪ੍ਰੋਸੈਸਿੰਗ ਵਿੱਚ ਕਿਸੇ ਵੀ ਤਰ੍ਹਾਂ ਦੀ ਅਟਕਣ ਨਾ ਪਵੇ ਤਾਂ ਦੋਸਤੋ ਪੇ ਕਮਿਸ਼ਨ ਵਾਰੀ ਗੱਲ ਕਰਦੇ ਹਾਂ ਪੈਨਸ਼ਨਰਾਂ ਲਈ ਤੁਹਾਨੂੰ ਦੱਸੀਏ ਜਿਨ੍ਹਾਂ ਦੀ ਉਮਰ 85 ਸਾਲ ਜਾਂ ਇਸ ਤੋਂ ਵੱਧ ਹੈ ਉਹਨਾਂ ਨੂੰ 1-1 2016 ਤੋਂ ਲੈ ਕੇ 31 2021 ਤੱਕ ਦਾ ਜੋ ਪੇ ਕਮਿਸ਼ਨ ਦਾ ਏਰੀਅਰ ਡੀ ਐ ਸਮੇਤ ਦਸੰਬਰ 2024 ਤੋਂ ਫਰਵਰੀ 2025 ਤੱਕ ਤਿੰਨ ਕਿਸ਼ਤਾਂ ਦੇ ਵਿੱਚ ਦਿੱਤਾ ਜਾਣਾ ਹੈ ਇਸ ਤੋਂ ਇਲਾਵਾ ਜਿਨ੍ਹਾਂ ਦੀ ਉਮਰ 75 ਸਾਲ ਜਾਂ ਇਸ ਤੋਂ ਵੱਧ ਯਾਨੀ ਕਿ 85 ਸਾਲ ਤੋਂ ਘੱਟ ਹੈ 1-1 2016 ਤੋਂ ਲੈ ਕੇ 31 2021 ਤੱਕ ਦਾ ਪੇ ਕਮਿਸ਼ਨ ਦਾ ਏਰੀਅਰ ਡੀ ਐ ਸਮੇਤ ਅਪ੍ਰੈਲ 2025 ਤੋਂ ਲੈ ਕੇ ਮਾਰਚ 20 ਅਬੀ ਤੱਕ 12 ਕਿਸ਼ਤਾਂ ਵਿੱਚ ਮਿਲਣਯੋਗ ਹੈ ਇਸ ਤੋਂ ਇਲਾਵਾ ਜਿਨ੍ਹਾਂ ਪੈਨਸ਼ਨਰਾਂ ਦੀ ਉਮਰ 75 ਸਾਲ ਤੋਂ ਘੱਟ ਹੈ ਉਹਨਾਂ ਨੂੰ ਇੱਕ ਇੱਕ 2016 ਤੋਂ ਲੈ ਕੇ 30/06/2021 ਤੱਕ ਦਾ ਪੀ ਕਮਿਸ਼ਨ ਸਮੇਤ ਏਰੀਅਰ ਜੋ ਕਿ ਡੀਏ ਦਾ ਏਰੀਅਰ ਹੈ ਸਾਲ 2016 ਅਤੇ 17 ਦਾ 15 ਕਿਸ਼ਤਾਂ ਵਿੱਚ ਅਪ੍ਰੈਲ 2025 ਤੋਂ ਸ਼ੁਰੂ ਹੋਵੇਗਾ ਅਤੇ ਸਾਲ 2018 ਅਤੇ 19 ਦਾ 18 ਕਿਸ਼ਤਾਂ ਯਾਨੀ ਕਿ ਜੁਲਾਈ 2026 ਤੋਂ ਸ਼ੁਰੂ ਹੋਵੇਗਾ ਅਤੇ 2020 ਤੋਂ ਲੈ ਕੇ 30/06/2021 ਤੱਕ ਦਾ 9 ਕਿਸ਼ਤਾਂ ਯਾਨੀ ਕਿ ਜਨਵਰੀ 2028 ਤੋਂ ਸ਼ੁਰੂ ਹੋਵੇਗਾ ਅਤੇ ਇਸ ਤੋਂ ਇਲਾਵਾ ਜੋ ਵਰਕਿੰਗ ਮੁਲਾਜ਼ਮ ਨੇ ਉਹਨਾਂ ਵਾਸਤੇ ਸਾਲ 2016 ਲਈ ਪੀ ਕਮਿਸ਼ਨ ਦਾ ਏਰੀਅਰ ਸਮੇਤ ਡੀਏ 12 ਕਿਸ਼ਤਾਂ ਵਿੱਚ ਅਪ੍ਰੈਲ 2026 ਤੋਂ ਲੈ ਕੇ ਮਾਰਚ 2027 ਤੱਕ ਅਤੇ ਸਾਲ 2018 2019 2020 ਅਤੇ 2021 30 6 2021 ਤੱਕ ਦਾ ਪੇ ਕਮਿਸ਼ਨ ਦਾ ਏਰੀਅਰ ਸਮੇਤ ਡੀਏ 24 ਕਿਸ਼ਤਾਂ ਜਾਨੀ ਕਿ April 2027 ਤੋਂ ਲੈ ਕੇ March 2029 ਤੱਕ ਦੇਣ ਸਬੰਧੀ ਦੋਸਤੋ ਇਹ ਪੱਤਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ ਜਿਸ ਕਰਕੇ ਮੁਲਾਜ਼ਮਾ ਵਿੱਚ ਰੋਸ਼ ਹੈ ਕਿਉਂਕਿ ਡੀਏ ਅਤੇ ਇਸ ਦਾ ਏਰੀਅਰ ਜੋ ਦਿੱਤਾ ਜਾਣਾ ਹੈ ਉਹ ਬਹੁਤ ਹੀ ਲੰਬੇ ਸਮੇਂ ਦੇ ਵਿੱਚ ਦਿੱਤਾ ਜਾਣਾ ਹੈ ਜਿਸ ਕਰਕੇ ਮੁਲਾਜ਼ਮਾ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਉਹਨਾਂ ਨੂੰ ਸਮੇਂ ਸਿਰ ਉਹਨਾਂ ਦਾ ਏਰੀਅਰ ਅਤੇ ਡੀਏ ਦਾ ਏਰੀਅਰ ਦੇਵੇਤਾ ਅਤੇ ਅਗਲਾ ਪੀ ਕਮਿਸ਼ਨ ਵੀ ਜਲਦੀ ਤੋਂ ਜਲਦੀ ਲਾਗੂ ਕਰੇ ਅਤੇ ਮੁਲਾਜ਼ਮਾਂ ਵੱਲੋਂ 올ਡ ਪੈਨਸ਼ਨ ਸਕੀਮ ਲਈ ਵੀ ਮੰਗ ਆਪਣੀ ਰੱਖੀ ਗਈ ਹੈ ਤਾਂ ਜੋ ਸਮੇਂ ਸਿਰ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲ ਸਕੇ ਤਾਂ ਦੋਸਤੋ ਇਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਣਾ ਹਾਂ ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ ਥੈਂਕ ਯੂ ਥੈਂਕ ਯੂ ਫॉर ਵਾਚਿੰਗ ਮਾਈ ਚੈਨਲ ਥੈਂਕਸ ਵਨ ਸਕੀਨ ਟੂ 올 ਮਾਈ ਫੋਲੋਅਰਸ